ਅੱਜ ਤੋਂ ਕੋਈ 2.5-3 ਸਾਲ ਪਹਿਲਾਂ WhatsApp ਅਤੇ ਸੋਸ਼ਲ ਮੀਡੀਆ ਉੱਪਰ ਇੱਕ ਖਬਰ ਬਹੁਤ ਵਾਇਰਲ ਹੁੰਦੀ ਹੈ ਕਿ ਨਾਸਾ ਹੈੱਡਕੁਆਟਰ ਦੇ 7ਵੇਂ ਫਲੋਰ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਗੋਰਿਆਂ ਵੱਲੋਂ ਕੀਤਾ ਹੋਇਆ। ਇਸ ਖਬਰ ਨੂੰ ਤਾਂ ਕਈ ਸਾਰੀਆਂ ਅਖਬਾਰਾਂ ਨੇ ਵੀ ਛਾਪਿਆ। ਇਸ ਤੋਂ ਇਲਾਵਾ ਬਹੁਤ ਸਾਰੇ ਪ੍ਰਚਾਰਕਾਂ ਵੱਲੋਂ ਵੀ ਇਸ ਖਬਰ ਨੂੰ ਸੱਚ ਮੰਨ ਕੇ ਸਟੇਜਾਂ ਉੱਤੋਂ ਪ੍ਰਚਾਰਿਆ ਗਿਆ। ਸੋ ਅੱਜ ਦੀ ਇਸ ਵੀਡੀਓ ਵਿੱਚ ਪੂਰੇ ਤੱਥਾਂ ਦੇ ਨਾਲ ਡਿਟੇਲ 'ਚ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਸੱਚਮੁੱਚ ਨਾਸਾ ਹੈੱਡਕੁਆਟਰ ਦੀ 7ਵੀਂ ਮੰਜ਼ਿਲ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਗੋਰਿਆਂ ਵੱਲੋਂ ਕੀਤਾ ਹੋਇਆ ਅਤੇ ਅਮਰੀਕਾ ਵਿੱਚ ਹੀ ਮੌਜੂਦ ਦੁਨੀਆ ਦੀ ਸਭ ਤੋਂ ਵੱਡੀ ਲਾਇਬ੍ਰੇਰੀ ਕਿਹੜੀ ਆ, ਜਿੱਥੇ sikh itihas ਦੀਆਂ ਕਿੰਨੀਆਂ ਕੁ ਕਿਤਾਬਾਂ ਪਈਆਂ ਹੋਈਆਂ ਅਤੇ ਇਹਨਾਂ ਕਿਤਾਬਾਂ ਦਾ ਗੋਰਿਆਂ ਵੱਲੋਂ ਕੀ ਕੀਤਾ ਜਾਂਦਾ, ਕਿ ਉਸ ਲਾਇਬ੍ਰੇਰੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ? ਚਲੋ ਡਿਟੇਲ ਵਿੱਚ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਸਮਝਦੇ ਹਾਂ। ਵੀਡੀਓ ਵਿੱਚ ਗੁਆਚਣ ਤੋਂ ਪਹਿਲਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਇੱਥੇ ਅਸੀਂ sikh itihas ਦੇ ਉਹ ਟੌਪਿਕ ਕਵਰ ਕਰਦੇ ਹਾਂ ਜਿਨ੍ਹਾਂ ਬਾਰੇ ਕੋਈ ਹੋਰ ਚੈਨਲ ਗੱਲ ਨਹੀਂ ਕਰਦਾ। ਸਬਸਕ੍ਰਾਈਬ ਬਟਨ ਤੁਹਾਡੇ ਲਈ ਬਿਲਕੁਲ ਫ੍ਰੀ ਹੈ, ਪਰ ਸਾਨੂੰ ਇਸ ਤੋਂ ਬਹੁਤ ਮੋਟੀਵੇਸ਼ਨ ਮਿਲਦੀ ਹੈ। ਸੋ ਸਮਾਂ ਨਾ ਖਰਾਬ ਕਰਦੇ ਹੋਏ ਵੀਡੀਓ ਨੂੰ ਸ਼ੁਰੂ ਕਰਦੇ ਹਾਂ।
ਅਮਰੀਕਾ 'ਚ ਸੱਤਵੇਂ ਮੰਜ਼ਿਲ ਤੇ ਉਸ ਦੁਨੀਆ ਦੀ ਸਭ ਤੋਂ ਵੱਡੀ ਲਾਇਬ੍ਰੇਰੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ।
ਕੁਝ ਕੁ ਸਾਲ ਪਹਿਲਾਂ ਸੋਸ਼ਲ ਮੀਡੀਆ ਉੱਪਰ ਇੱਕ ਮੈਸੇਜ ਅੱਗ ਵਾਂਗ ਵਾਇਰਲ ਹੋਇਆ, ਖਾਸ ਕਰਕੇ ਸਾਡੀ punjabi ਕਮਿਊਨਿਟੀ ਦੇ ਅੰਦਰ। ਅਮਰੀਕਾ ਦੇ ਸ਼ਹਿਰ ਵਿੱਚ ਦੁਨੀਆ ਦੀ ਸਭ ਤੋਂ ਮਸ਼ਹੂਰ ਸਪੇਸ ਏਜੰਸੀ ਆ, ਜਿਸ ਨੂੰ ਨਾਸਾ ਕਿਹਾ ਜਾਂਦਾ। ਇੱਥੇ ਪੁਲਾੜ, ਉਪਗ੍ਰਹਿ, ਮਤਲਬ ਦੁਨੀਆ ਤੋਂ ਬਾਹਰ ਦੀਆਂ ਰਿਸਰਚ ਕੀਤੀਆਂ ਜਾਂਦੀਆਂ, ਜਿਸ ਬਾਰੇ ਆਮ ਲੋਕ ਤਾਂ ਬਹੁਤਾ ਜਾਣਦੇ ਵੀ ਨਹੀਂ ਹੁੰਦੇ। ਇਸ ਸਪੇਸ ਏਜੰਸੀ ਦਾ ਹੈੱਡਕੁਆਟਰ ਜਿਹੜਾ ਉਹ ਵਾਸ਼ਿੰਗਟਨ ਵਿੱਚ ਆ। ਸੋ ਸਾਡੀ punjabi ਕਮਿਊਨਿਟੀ ਵਿੱਚ ਨਾਸਾ ਨਾਲ ਰਿਲੇਟਡ ਮੈਸੇਜ WhatsApp ਰਾਹੀਂ ਫੈਲਦਾ ਆ ਕਿ ਨਾਸਾ ਦੇ ਹੈੱਡਕੁਆਟਰ ਦੀ 7ਵੀਂ ਮੰਜ਼ਿਲ ਉੱਤੇ ਨਾਸਾ ਦੇ ਵਿਗਿਆਨੀਆਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਇਸ ਖਬਰ ਦੇ ਪਿੱਛੇ ਦੀ ਸੱਚਾਈ ਨੂੰ ਜਾਣੇ ਬਗੈਰ ਹੀ ਸਾਡੇ ਪੰਜਾਬੀਆਂ ਨੇ ਇਸ ਮੈਸੇਜ ਨੂੰ ਬੜੇ ਚਾਅ ਨਾਲ ਸ਼ੇਅਰ ਕੀਤਾ ਸੀ। ਆਮ ਲੋਕ ਤਾਂ ਚਲੋ ਭੋਲੇ ਭਾਲੇ ਹੁੰਦੇ, ਪਰ ਵੱਡੀਆਂ ਅਖਬਾਰਾਂ ਨੇ ਵੀ ਇਸ ਦੇ ਆਰਟੀਕਲ ਛਾਪੇ ਸੀ। ਇੱਥੇ ਹੀ ਬਸ ਨਹੀਂ, ਸਾਡੇ ਧਰਮ ਦੇ ਕਈ ਪ੍ਰਚਾਰਕਾਂ ਨੇ ਵੀ ਇਹਨੂੰ ਸਟੇਜ ਉੱਪਰ ਬੜੇ ਚਾਅ ਨਾਲ ਪ੍ਰਚਾਰਿਆ। ਹੁਣ ਇਹ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਇਹ ਸੱਚ ਹੈ, ਕਿ ਸੱਚਮੁੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਾਸਾ ਦੇ ਹੈੱਡਕੁਆਟਰ ਵਿੱਚ ਹੈ। ਚਲੋ ਪਹਿਲਾਂ ਆਪਾਂ ਅਮਰੀਕਾ ਦੀ ਪੋਪੂਲੇਸ਼ਨ ਨੂੰ ਸਮਝਦੇ ਹਾਂ। ਅਮਰੀਕਾ ਵਿੱਚ ਸਭ ਤੋਂ ਵੱਧ ਮੈਜੋਰਿਟੀ ਕ੍ਰਿਸਚਨ ਧਰਮ ਦੀ ਹੈ, ਮਤਲਬ ਈਸਾਈ ਧਰਮ ਦੀ, ਉਹ ਵੀ ਲਗਭਗ 90 ਤੋਂ 94%, ਅਤੇ ਉੱਥੇ ਹੀ ਲਗਭਗ 1.2% ਹੀ ਸਿੱਖ ਰਹਿੰਦੇ ਆ। ਇੱਥੇ ਤੁਸੀਂ ਖੁਦ ਹੀ ਦੱਸੋ ਕਿ ਮੈਜੋਰਿਟੀ ਵਿੱਚ ਜੋ ਕ੍ਰਿਸਚਨ ਆ, ਜੋ ਬਾਈਬਲ ਵਿੱਚ ਆਪਣਾ ਵਿਸ਼ਵਾਸ ਰੱਖਦੇ ਆ, ਕਿ ਉਹ ਨਾਸਾ ਦੇ ਹੈੱਡਕੁਆਟਰ ਵਿੱਚ ਸਭ ਤੋਂ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਨਗੇ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੁੱਲ ਦੁਨੀਆ ਦੇ ਗੁਰੂ ਆ, ਇਸ ਵਿੱਚ ਕੋਈ ਸ਼ੱਕ ਨਹੀਂ, ਪਰ ਕੀ ਅਸੀਂ ਪੂਰੀ ਦੁਨੀਆ ਨੂੰ ਇਹ ਦੱਸ ਸਕੇ ਹਾਂ ਜਾਂ ਸਮਝਾ ਸਕੇ ਹਾਂ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੂਰੀ ਦੁਨੀਆ ਦੇ ਗੁਰੂ ਹਨ?
ਹੁਣ ਤੁਹਾਡੇ ਵਿੱਚੋਂ ਬਹੁਤ ਸਾਰੇ ਗੂਗਲ ਉੱਪਰ ਵੀ ਸਰਚ ਕਰਨਗੇ ਨਾਸਾ ਹੈੱਡਕੁਆਰਟਰ ਦੀ ਲਾਇਬ੍ਰੇਰੀ ਬਾਰੇ। ਵਾਸ਼ਿੰਗਟਨ ਵਿੱਚ ਨਾਸਾ ਦਾ ਹੈੱਡਕੁਆਰਟਰ ਆ, ਜਿਸ ਦੀਆਂ 9 ਮੰਜ਼ਿਲਾਂ ਆ। 7ਵੀਂ ਮੰਜ਼ਿਲ ਉੱਪਰ ਲਾਇਬ੍ਰੇਰੀ ਆ, ਇਹ ਬਿਲਕੁਲ ਸੱਚ ਆ। ਪਰ ਇੱਥੇ ਸਭ ਤੋਂ ਵੱਧ ਧਿਆਨ ਦੇਣ ਵਾਲੀ ਗੱਲ ਇਹ ਆ ਕਿ ਇੱਥੇ ਬੁੱਕਸ ਕਿਹੜੀਆਂ ਮੌਜੂਦ ਆ। ਇਸ ਲਾਇਬ੍ਰੇਰੀ ਵਿੱਚ ਜਿੰਨੇ ਵੀ ਸਪੇਸ ਉੱਪਰ ਆਪਰੇਸ਼ਨ ਹੋਏ ਆ ਅਤੇ ਐਸਟਰਾਨੋਟ ਦੀਆਂ ਆਪਣੀਆਂ ਲਾਈਫ ਸਟੋਰੀਜ਼ ਦੀਆਂ ਕਿਤਾਬਾਂ, ਇੰਜੀਨੀਅਰਸ ਜੋ ਨਾਸਾ ਲਈ ਕੰਮ ਕਰਦੇ ਹੁੰਦੇ ਸੀ ਉਹਨਾਂ ਦੀਆਂ ਕਿਤਾਬਾਂ, ਬਸ ਇਹੀ ਸਾਰੀਆਂ ਕਿਤਾਬਾਂ ਆ। ਮਤਲਬ ਕਿ ਹਰ ਇੱਕ ਕਿਤਾਬ ਇੱਥੇ ਸਾਇੰਸ ਜਾਂ ਟੈਕਨੋਲੋਜੀ ਨਾਲ ਰਿਲੇਟਡ ਆ, ਉਹੀ ਇੱਥੇ ਤੁਹਾਨੂੰ ਮਿਲੇਗੀ। ਹੁਣ ਉਸ ਟੌਪਿਕ ਬਾਰੇ ਗੱਲ ਕਰਦੇ ਹਾਂ ਜਿਸ ਕਰਕੇ ਤੁਸੀਂ ਇਸ ਵੀਡੀਓ ਨੂੰ ਓਪਨ ਕੀਤਾ ਕਿ ਕੀ ਸੱਚਮੁੱਚ ਨਾਸਾ ਹੈੱਡਕੁਆਰਟਰ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਇਸ ਦਾ ਜਵਾਬ ਤੁਹਾਨੂੰ ਇਹਨਾਂ ਈਮੇਲਸ ਤੋਂ ਮਿਲ ਜਾਏਗਾ। ਖਾਲਸਾ ਨਿਊਜ਼, ਜੋ ਕਿ ਅਮਰੀਕਾ ਬੇਸਡ ਇੱਕ ਨਿਊਜ਼ ਟੀਮ ਹੈ, ਇਹਨਾਂ ਵੱਲੋਂ ਨਾਸਾ ਹੈੱਡਕੁਆਰਟਰ ਨੂੰ ਇੱਕ ਈਮੇਲ ਪਾਈ ਜਾਂਦੀ ਆ, ਜਿਸ ਵਿੱਚ ਉਹੀ ਆਪਣੇ ਵਾਲਾ ਸਵਾਲ ਪੁੱਛਿਆ ਜਾਂਦਾ ਕਿ ਕੀ ਨਾਸਾ ਹੈੱਡਕੁਆਰਟਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਹੈ। ਇਸ ਦੇ ਜਵਾਬ ਵਿੱਚ ਨਾਸਾ ਹੈੱਡਕੁਆਰਟਰ ਵੱਲੋਂ ਵੀ ਇੱਕ ਈਮੇਲ ਵਾਪਸ ਭੇਜੀ ਜਾਂਦੀ ਆ, ਜੋ ਤੁਹਾਨੂੰ ਗੂਗਲ ਉੱਪਰ ਵੀ ਮਿਲ ਜਾਏਗੀ ਤੇ ਹੁਣ ਤੁਸੀਂ ਆਪਣੀ ਸਕਰੀਨ ਤੇ ਵੀ ਇਹਨੂੰ ਦੇਖ ਸਕਦੇ ਹੋ। ਇਸ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਕਿ ਸਾਡੇ ਨਾਸਾ ਹੈੱਡਕੁਆਰਟਰ ਵਿੱਚ ਕਿਸੇ ਵੀ ਕਿਸਮ ਦਾ ਕੋਈ ਵੀ ਰਿਲੀਜੀਅਸ ਮਟੀਰੀਅਲ ਨਹੀਂ ਹੈ, ਜਿਸ ਤੋਂ ਇਹ ਪੂਰੀ ਤਰ੍ਹਾਂ ਸਾਫ਼ ਹੋ ਜਾਂਦਾ ਹੈ ਕਿ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਾਂ ਕਿਸੇ ਵੀ ਹੋਰ ਧਰਮ ਦਾ ਕੋਈ ਵੀ ਗ੍ਰੰਥ ਮੌਜੂਦ ਨਹੀਂ ਹੈ। ਇੱਥੇ ਸਿਰਫ ਸਾਇੰਸ ਅਤੇ ਸਪੇਸ ਨਾਲ ਰਿਲੇਟਡ ਬੁੱਕਸ ਹੀ ਹਨ। ਪਰ ਤੁਹਾਨੂੰ ਵਿਕੀਪੀਡੀਆ ਉੱਪਰ ਇੱਕ ਆਰਟੀਕਲ ਮਿਲੇਗਾ, ਜਿੱਥੇ ਕਲਪਨਾ ਚਾਵਲਾ ਦੇ ਫਾਦਰ ਨੇ ਕਿਹਾ ਸੀ ਕਿ ਨਾਸਾ ਦੇ ਹੈੱਡਕੁਆਰਟਰ ਵਿੱਚ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ ਸੀ। ਕਲਪਨਾ ਚਾਵਲਾ ਦੇ ਫਾਦਰ ਨੂੰ ਭੁਲੇਖਾ ਲੱਗਿਆ ਹੋਵੇਗਾ, ਜਿਸ ਬਾਰੇ ਤੁਹਾਨੂੰ ਖੁਦ ਹੀ ਅੱਗੇ ਵੀਡੀਓ 'ਚ ਸਮਝ ਆ ਜਾਏਗਾ। ਨਾਸਾ ਹੈੱਡਕੁਆਰਟਰ ਤੋਂ ਜਦੋਂ ਆਪਾਂ 0.9 ਮਾਈਲ ਅੱਗੇ ਜਾਂਦੇ ਹਾਂ, ਉੱਥੇ ਇੱਕ ਬਿਲਡਿੰਗ ਬਣੀ ਹੋਈ ਆ ਜੋ ਕਿ ਲਗਭਗ 224 ਸਾਲ ਪੁਰਾਣੀ ਆ। ਇਹ ਇੱਕ ਲਾਇਬ੍ਰੇਰੀ ਆ। ਇਸ ਲਾਇਬ੍ਰੇਰੀ ਦਾ ਨਾਮ ਆ ਲਾਇਬ੍ਰੇਰੀ ਆਫ ਕਾਂਗਰਸ। ਇਸ ਲਾਇਬ੍ਰੇਰੀ ਦੀ ਖਾਸ ਗੱਲ ਇਹ ਹੈ ਕਿ ਇਹ ਦੁਨੀਆ ਦੀ ਸਭ ਤੋਂ ਵੱਡੀ ਲਾਇਬ੍ਰੇਰੀ ਆ। ਇਸ ਬਾਰੇ ਤੁਸੀਂ ਗੂਗਲ ਉੱਪਰ ਵੀ ਜਾਣਕਾਰੀ ਲੈ ਸਕਦੇ ਆ। ਇਸ ਲਾਇਬ੍ਰੇਰੀ ਵਿੱਚ 470 ਲੈਂਗੁਏਜ ਦੀਆਂ 38 ਮਿਲੀਅਨ ਤੋਂ ਵੱਧ ਕਿਤਾਬਾਂ ਪਈਆਂ ਹੋਈਆਂ। ਇੱਥੇ ਕੇਵਲ ਕਿਤਾਬਾਂ ਹੀ ਨਹੀਂ, ਹੋਰ ਕਈ ਇਤਿਹਾਸਕ ਨਕਸ਼ੇ, ਮਲਟੀਮੀਡੀਆ, ਸਾਊਂਡ, ਮਤਲਬ ਹਰੇਕ ਧਰਮ, ਕਲਚਰ, ਲੈਂਗੁਏਜ ਨਾਲ ਰਿਲੇਟਡ ਬਹੁਤ ਸਾਰਾ ਮਟੀਰੀਅਲ ਇੱਥੇ ਮੌਜੂਦ ਆ। ਇਹ ਬਿਲਡਿੰਗ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਹ ਬਿਲਡਿੰਗ ਇੰਨੀ ਜ਼ਿਆਦਾ ਵੱਡੀ ਹੈ ਕਿ ਇਸ ਨੂੰ ਸਿਰਫ ਘੁੰਮਣ ਵਿੱਚ ਹੀ ਬਹੁਤ ਸਾਰਾ ਸਮਾਂ ਲੱਗ ਜਾਂਦਾ, ਤੇ ਜੇਕਰ ਕੋਈ ਇੱਥੇ ਪਈ ਹਰ ਇੱਕ ਬੁੱਕ ਨੂੰ ਪੜ੍ਹਨਾ ਚਾਹੇ ਤਾਂ ਉਹ ਇਸ ਜਨਮ ਵਿੱਚ ਤਾਂ ਕਦੇ ਵੀ ਨਹੀਂ ਪੜ੍ਹ ਸਕੇਗਾ। ਹੋ ਸਕਦਾ 2-3 ਜਨਮ ਵਿੱਚ ਪੂਰੀ ਉਮਰ ਦਿਨ ਰਾਤ ਪੜ੍ਹ ਕੇ ਇਹ ਪੋਸੀਬਲ ਹੋ ਸਕੇ। ਇੰਨੀ ਵੱਡੀ ਤੇ ਵਿਸ਼ਾਲ ਲਾਇਬ੍ਰੇਰੀ ਆ ਇਹ। ਇੱਥੇ 153 ਮਿਲੀਅਨ ਆਈਟਮ ਆ। ਇਸ ਲਾਇਬ੍ਰੇਰੀ ਵਿੱਚ ਦੁਨੀਆ ਦੇ ਹਰ ਧਰਮ ਦੀ ਕਿਤਾਬ ਆ। ਜੇਕਰ ਹੁਣ ਸਿੱਖ ਧਰਮ ਦੀ ਗੱਲ ਕਰੀਏ ਤਾਂ 30,000 ਤੋਂ ਵੱਧ ਕਿਤਾਬਾਂ ਇੱਥੇ ਪੰਜਾਬ ਜਾਂ sikh itihas ਨਾਲ ਰਿਲੇਟਡ ਮਿਲ ਜਾਣਗੀਆਂ। ਇੱਥੇ ਸਿੱਖ ਗੁਰੂਆਂ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੱਕ ਹਰ ਇੱਕ ਕਿਤਾਬ, ਹਰ ਇੱਕ ਜਾਣਕਾਰੀ ਤੁਹਾਨੂੰ ਇੱਥੇ ਮਿਲ ਜਾਏਗੀ।
ਕਾਂਗਰਸ ਲਾਇਬ੍ਰੇਰੀ ਦਾ ਇੱਕ ਹਿੱਸਾ ਆ ਜਿਸ ਨੂੰ ਏਸ਼ੀਅਨ ਰੀਡਰ ਰੂਮ ਕਹਿੰਦੇ ਆ। ਇੱਥੇ ਤੁਹਾਨੂੰ ਇਹ ਸਾਰੀਆਂ ਬੁੱਕਸ ਮਿਲ ਜਾਣਗੀਆਂ। ਇੱਥੇ ਇਸਲਾਮ ਦੇ ਧਾਰਮਿਕ ਗ੍ਰੰਥ ਵੀ ਤੁਹਾਨੂੰ ਮਿਲ ਜਾਣਗੇ। ਇਹੀ ਨਹੀਂ, ਗੋਰਿਆਂ ਦੀ ਸਭ ਤੋਂ ਪੁਰਾਣੀ ਬਾਈਬਲ, ਜਿੱਥੋਂ ਇਹ ਦੁਨੀਆ ਦੇ ਆਪਣੇ ਸਾਰੇ ਫੈਸਲੇ ਲੈਂਦੇ ਸੀ, ਇਹ ਬਾਈਬਲ ਵੀ ਇੱਥੇ ਹੀ ਹੈ। ਇਹ ਇੱਕ ਬਹੁਤ ਛੋਟੇ ਸਾਈਜ਼ ਵਿੱਚ ਇੱਥੇ ਮੌਜੂਦ ਆ। ਇਸ ਤੋਂ ਇਲਾਵਾ ਬੁੱਧ ਧਰਮ ਦੀ ਸਭ ਤੋਂ ਪਹਿਲੀ ਕਿਤਾਬ ਬੁੱਧਾ ਸੂਤਰਾ, ਜੋ ਮੰਨਿਆ ਜਾਂਦਾ ਹੈ ਕਿ ਹਜ਼ਾਰਾਂ ਸਾਲ ਪੁਰਾਣੀ ਹੈ, ਉਹ ਵੀ ਇੱਥੇ ਇਸੇ ਲਾਇਬ੍ਰੇਰੀ ਦੀ ਸ਼ਾਨ ਨੂੰ ਵਧਾ ਰਹੀ ਹੈ। 18ਵੀਂ ਸਦੀ ਵਿੱਚ ਇਸ ਲਾਇਬ੍ਰੇਰੀ ਨੂੰ ਬੜੀ ਸ਼ੱਕੀ ਹਾਲਾਤਾਂ ਵਿੱਚ ਅੱਗ ਲੱਗ ਗਈ ਸੀ, ਜਿਸ ਵਿੱਚ ਉਸ ਸਮੇਂ ਲਗਭਗ 2/3 ਬੁੱਕਸ ਜਿਹੜੀਆਂ ਉਹ ਸੜ ਗਈਆਂ ਸੀ, ਜੋ ਕਿ ਬਹੁਤ ਕੀਮਤੀ ਸਨ। ਪਰ ਬਾਅਦ ਵਿੱਚ ਜੋ ਉਸ ਸਮੇਂ ਦੇ USA ਦੇ ਪ੍ਰੈਜ਼ੀਡੈਂਟ ਸੀ, ਉਹਨਾਂ ਨੇ ਉੱਥੇ ਲੋਕਾਂ ਦੇ ਉਤਸ਼ਾਹ ਤੇ ਸਪੋਰਟ ਦੇ ਨਾਲ ਇਹਨੂੰ ਇੱਕ ਵਾਰ ਫਿਰ ਤੋਂ ਮੁਰੰਮਤ ਕਰਵਾਇਆ। ਸੋ ਲੋਕਾਂ ਦੇ ਉਤਸ਼ਾਹ ਦਾ ਇਹ ਨਤੀਜਾ ਆ ਕਿ ਹੁਣ ਇੱਥੇ ਲੱਖਾਂ ਬੁੱਕਸ ਦੀ ਕਲੈਕਸ਼ਨ ਮੌਜੂਦ ਹੈ। ਸੋ ਹੁਣ ਜੇਕਰ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰੀਏ ਤਾਂ ਨਾਸਾ ਦੇ ਹੈੱਡਕੁਆਟਰ ਨਹੀਂ, ਬਲਕਿ ਲਾਇਬ੍ਰੇਰੀ ਆਫ ਕਾਂਗਰਸ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੌਜੂਦ ਹਨ। ਹੁਣ ਇੱਥੇ ਤੁਸੀਂ ਦੇਖੋ, ਅਮਰੀਕਾ ਐਵੇਂ ਨਹੀਂ ਪੂਰੀ ਦੁਨੀਆ ਤੇ ਆਪਣਾ ਰੋਹਬ ਰੱਖਦਾ। ਉੱਥੇ ਦੇ ਲੋਕ ਕਿਤਾਬਾਂ ਨੂੰ ਕਿੰਨਾ ਪਿਆਰ ਕਰਦੇ ਆ, ਉਹ ਤੁਸੀਂ ਇਸ ਲਾਇਬ੍ਰੇਰੀ ਤੋਂ ਉਦਾਹਰਨ ਲੈ ਸਕਦੇ। ਸੋ ਇੱਕ ਅਜਿਹਾ ਹੀ ਖਜ਼ਾਨਾ ਸਾਡੇ ਕੋਲ ਵੀ ਸ਼੍ਰੀ ਦਰਬਾਰ ਸਾਹਿਬ ਵਿਖੇ ਮੌਜੂਦ ਸੀ, ਜਿਸ ਨੂੰ ਅਸੀਂ ਸਿੱਖ ਰੈਫਰੈਂਸ ਲਾਇਬ੍ਰੇਰੀ ਕਹਿੰਦੇ ਹਾਂ, ਜੋ ਕਿ 1984 ਵਿੱਚ ਲੁੱਟ ਲਈ ਗਈ। ਇਸ ਬਾਰੇ ਆਪਾਂ 1984 ਹਮਲੇ ਦੀ ਪੂਰੀ ਸੀਰੀਜ਼ ਜਿਹੜੀ ਬਣਾਈ ਸੀ, ਉਹਦੇ ਵਿੱਚ ਗੱਲ ਕੀਤੀ ਹੋਈ ਆ। ਜੇਕਰ ਤੁਸੀਂ ਸਿੱਖ ਰੈਫਰੈਂਸ ਲਾਇਬ੍ਰੇਰੀ ਬਾਰੇ ਪੂਰੀ ਡਿਟੇਲ 'ਚ ਜਾਣਕਾਰੀ ਲੈਣੀ ਚਾਹੁੰਦੇ ਆ ਤਾਂ ਕਮੈਂਟ ਕਰਕੇ ਦੱਸਿਓ, ਉਸ ਬਾਰੇ ਵੀ ਆਪਾਂ ਇੱਕ ਅਲੱਗ ਤੋਂ ਵੀਡੀਓ ਬਣਾ ਦਿਆਂਗੇ। ਇਸ ਤੋਂ ਇਲਾਵਾ ਜੇਕਰ ਤੁਸੀਂ ਫ੍ਰੀ sikh itihas ਦੀਆਂ ਬੁੱਕਸ ਦੀਆਂ PDF ਲੈਣੀਆਂ ਚਾਹੁੰਦੇ ਤਾਂ ਡਿਸਕ੍ਰਿਪਸ਼ਨ ਵਿੱਚ ਆਪਣੇ ਇੰਸਟਾਗ੍ਰਾਮ ਪੇਜ ਦਾ ਲਿੰਕ ਦਿੱਤਾ ਹੋਇਆ, ਉੱਥੇ ਇੰਸਟਾਗ੍ਰਾਮ ਪੇਜ ਉੱਪਰ ਸਾਨੂੰ ਮੈਸੇਜ ਕਰਿਓ, ਅਸੀਂ ਤੁਹਾਨੂੰ PDF books ਭੇਜ ਦਿਆਂਗੇ। ਉਮੀਦ ਹੈ ਇਸ ਵੀਡੀਓ ਤੋਂ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਅਜਿਹੀਆਂ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਆਪਣਾ ਧਿਆਨ ਰੱਖਿਓ। ਧੰਨਵਾਦ।